ਹਾਂਜੀ।
ਤੁਸੀਂ ਦੇਖ ਸਕਦੇ ਹੋ ਜਾਰੂ ਦੇ ਮੱਧ ਬਣਾਈ ਤੇ ਆਹ ਜਿਹੜੀ ਸੜਕ ਹੈਗੀ ਆ, ਇਹ ਸੀਵਰੇਜ ਹੈਗਾ ਮੇਨ ਜਿਹੜਾ ਰੁੜ ਚੁੱਕਿਆ ਆ ਤੇ ਸੜਕ ਵੀ ਕਾਫੀ ਰੁੜ ਚੁੱਕੀ ਆ।
ਨੈਸ਼ਨਲ ਕ੍ਰਾਈਮ ਨਿਊਜ਼ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਆ ਲਾਈਵ ਹੋਏ ਆ ਜਲੰਧਰ ਦੇ ਕੋਟਲਾ ਪਿੰਡ ਤੋਂ ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਸੀਵਰੇਜ ਆ ਜਿਹੜਾ ਵਾ ਇਹ ਅ, ਮੀਂਹ ਦੇ ਵਹਾਅ ਨਾਲ ਜਿਹੜਾ ਵਾ ਬਿਲਕੁਲ ਇਹ ਧੱਸ ਗਿਆ।
ਆਮ ਲੋਕਾਂ ਨੂੰ ਲੰਘਣ ਵਾਸਤੇ ਵੀ ਰਸਤਾ ਨਹੀਂ ਗਾ। ਤੇ ਗੱਲ ਕਰਦੇ ਆ ਮਹੱਲਾ ਨਿਵਾਸੀਆਂ ਦੇ ਨਾਲ ਤੇ ਇੱਥੇ ਮਹੱਲਾ ਨਿਵਾਸੀ ਸਾਰੇ ਇਕੱਠੇ ਹੋਏ ਹੋਏ ਨੇ।
ਤੁਸੀਂ ਦੇਖ ਸਕਦੇ ਹੋ। ਹਾਂ ਕੀ ਨਾਮ ਹੈ ਜੀ ਤੁਹਾਡਾ?
ਨੀਲਮ ਜੀ ਮੇਰਾ ਨਾਮ ਸਰ, ਕੱਲ ਇਹ ਤਿੰਨ ਦਿਨ ਹੋ ਗਏ ਇੱਥੋਂ ਸਾਰਾ ਟੁੱਟਿਆ ਹੋਇਆ ਆ।
ਹਾਂਜੀ, ਕੀ ਗੱਲਬਾਤ ਹੋਈ ਹੈ? ਅੱਛਾ ਜੀ।
ਅਸੀਂ ਸਾਰਾ ਮੱਲਾ ਵਾਸੀ ਇਕੱਠੇ ਹੋ ਕੇ ਤੇ ਸਰਪੰਚ ਜਿਹੜਾ ਹੈਗਾ ਜੁੱਗੀ, ਪੱਕਾ ਨਾਮ ਮੈਨੂੰ ਉਹਦਾ ਪਤਾ ਨਹੀਂ, ਉਹਦੀ ਵਾਈਫ ਹੈ ਵੈਸੇ ਸਰਪੰਚ ਅਸੀਂ ਉਹਨੂੰ ਕਹਿਣ ਗਏ ਸੀਗੇ ਕਿ ਭਾਜੀ ਇਹ ਕਰਾਓ।
ਅੱਛਾ ਜੀ
ਪਹਿਲੀ ਉਹਦੀ ਵਰਡਿੰਗ ਸੀ, ਤੁਸੀਂ ਇੱਥੇ ਕੀ ਕਰਨ ਆਏ ਹੋ? ਠੀਕ ਹੈ, ਤੇ ਮੈਂ ਕਿਹਾ ਅਸੀਂ ਆਣਾ, ਸਾਡਾ ਸਾਡਾ ਮਹੱਲਾ, ਸਾਨੂੰ ਨੁਕਸਾਨ ਹੈ, ਅਸੀਂ ਤਾਂ ਆਵਾਂਗੇ। ਠੀਕ ਹੈ, ਉਸ ਤੋਂ ਬਾਅਦ ਉਹਨੇ ਸਾਨੂੰ ਅਵਾ ਤਵਾ ਬੋਲਿਆ।
ਅੱਛਾ
ਠੀਕ ਹੈ, ਅਸੀਂ ਉੱਥੋਂ ਆ ਗਏ। ਫਿਰ ਇਹਨੇ ਪਰਸੋਂ ਦਾ ਕੁਝ ਨਹੀਂ ਕੀਤਾ। ਅੱਜ ਇਹਨੇ ਜਾ ਕੇ ਪੁਲਿਸ ਕੰਪਲੇਂਟ ਕਰਤੀ ਮੇਰੇ ਖਿਲਾਫ ਕਿ ਇਹ ਆ ਕੇ ਮੈਨੂੰ ਅਵਾ ਤਵਾ ਬੋਲ ਕੇ ਗਏ ਆ। ਠੀਕ ਹੈ
ਮੇਰਾ ਉਹਨਾਂ ਨਾਲ ਆਫ ਦਾ ਰਿਕਾਰਡ ਮੇਰੀ ਮੋਬਾਈਲ 'ਚ ਗੱਲ ਹੋਈ ਹੈ ਕਿ ਉਹਨਾਂ ਨੇ ਕਿ ਜਿਹੜੇ ਆਰੋਪ ਲਗਾਏ ਤੁਹਾਡੇ ਤੇ ਕਿ ਮੈਨੂੰ ਜਿਹੜੇ ਮੇਰੀ ਵਾਈਫ ਨੂੰ ਜਿਹੜੇ ਵਾ ਆ, ਆ, ਬਦਤਮੀਜ਼ੀ ਨਾਲ ਬੋਲ ਕੇ ਗਏ ਆ।
ਨਹੀਂ ਜੀ ਨਹੀਂ, ਤੁਸੀਂ ਹੁਣ ਵੀ ਚੱਲ ਜਾਓ, ਉਹਦੀ ਵਾਈਫ ਨਹੀਂ ਗੱਲ ਕਰਦੀ, ਉਹੀ ਮੋਰੇ ਹੋ ਕੇ ਗੱਲ ਕਰਦਾ ਚਾਹੇ ਕੋਈ ਜਨਾਨੀ ਜਾਵੇ ਚਾਹੇ ਕੋਈ ਬੰਦਾ ਜਾਵੇ ਉਹਦੀ ਵਾਈਫ ਨਹੀਂ ਗੱਲ ਹੋ ਗਈ ਆ
ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਹੋਈ ਅਸੀਂ ਨਾਲ ਹੀ ਸਾਰੇ ਸਾਰੇ ਨਾਲ ਹੀ ਸੀਗੇ ਕੋਈ ਗੱਲ ਨਹੀਂ
ਵਾਈਫ
ਭਾਜੀ
ਹੋਈ
ਨਹੀਂ ਗੱਲ ਕਰਦੀ ਹੈਗੀ
ਵੀ ਮੇਰੇ ਨਾਲ ਸੀਗੇ ਆ
ਕੋਈ ਗੱਲ ਨਹੀਂ ਇਦਾਂ ਦੀ।
ਉਹਦੀ ਵਾਈਫ ਨਹੀਂ ਉਹਦੀ ਵਾਈਫ ਨਹੀਂ ਗੱਲ ਕਰਦੀ ਹੈਗੀ ਉਹ ਆਪ ਗੱਲ ਕਰਦਾ ਅੱਗੇ ਹੋ ਕੇ ਸਰਪੰਚ ਉਹ ਆ
ਦੀਦੀ ਮੇਰੇ ਨਾਲ ਸੀ ਕਿੱਥੇ ਗਏ ਤੁਸੀਂ ਦੀਦੀ ਆ ਜਾਓ ਦੀਦੀ ਆ ਜਾਓ ਸਾਰੇ ਨਾਲ ਗਏ ਸਾਰੇ ਨਾਲ ਗਏ ਸੀਗੇ।
ਉਹਨਾਂ ਦੀ ਵਾਈਫ ਕਿੰਨੇ ਪੜ੍ਹੇ ਹੋਏ ਨੇ?
ਠੀਕ ਹੈ
ਕਿੰਨੇ ਕੁ ਪੜ੍ਹੇ ਆ
ਸਰਪੰਚ ਨਹੀਂ ਆ
ਸਾਨੂੰ ਨਹੀਂ ਜੀ ਪਤਾ ਹੈਗਾ ਇਸ ਚੀਜ਼ ਦਾ। ਠੀਕ ਹੈ।
ਨਹੀਂ ਕੀ ਕਾਰਨ ਕੀ ਰਿਹਾ ਜਿਹੜਾ ਇੰਨਾ ਵਿਵਾਦ ਹੋ ਗਿਆ ਤੁਹਾਡੇ ਵਿੱਚ?
ਵਿਵਾਦ ਸਰ ਇਹ ਹੈਗਾ ਆ ਕਿ ਸਾਡੇ ਜਿਹੜੇ ਮਤਲਬ ਸਾਡੀ ਗਲੀ ਦੇ ਸੀਵਰੇਜ ਪੈਣੇ ਸੀ। ਅਸੀਂ ਜਿਹੜੇ ਅ, ਸਾਬਕਾ ਜਿਹੜੇ ਇੱਥੋਂ ਦੇ ਐਮਪੀ ਹੈ ਬਲਕਾ- ਬਲਕਾਰ ਸਿੰਘ ਜੀ, ਅਸੀਂ ਉਹਨਾਂ ਕੋਲ ਗੇੜੇ ਮਾਰੇ।
ਐਮਐਲਏ
ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਕਹਿੰਦੇ ਤੁਹਾਡੇ ਅਸੀਂ ਜਿਹੜੇ ਪੈਸੇ ਹੈਗੇ ਆ ਤੁਹਾਡੇ ਸਰਪੰਚ ਦੇ ਅਕਾਊਂਟ 'ਚ ਪਾਤੇ ਹੋਏ ਆ, ਤੁਹਾਡੇ ਸੀਵਰੇਜ ਨਾ 2-4 ਦਿਨਾਂ ਤੱਕ ਸ਼ੁਰੂ ਹੋ ਜਾਣਗੇ। ਇਹ ਗੱਲ ਅੱਜ ਤੋਂ 7-8 ਮਹੀਨੇ ਪਹਿਲਾਂ ਦੀ ਆ। ਅਸੀਂ ਇਹਦੇ ਮਤਲਬ ਗੇੜੇ ਮਾਰ-ਮਾਰ ਕੇ ਥੱਕ ਗਏ ਭਾਜੀ ਸਰਪੰਚ ਭਾਜੀ ਨੂੰ, ਭਾਜੀ ਸੀਵਰੇਜ ਪਵਾ ਦਿਓ, ਸੀਵ- ਸੀਵਰੇਜ ਪਵਾ ਦਿਓ। ਇਹਨਾਂ ਨੇ ਕੀਤਾ, ਸੀਵਰੇਜ ਮੰਗਵਾਏ, ਮੰਗਵਾ ਕੇ ਨਾ ਪਰਲੀ ਸਾਈਡ ਤੇ ਰਖਵਾਤੇ। ਜਦੋਂ ਸਾਨੂੰ ਪਤਾ ਲੱਗਾ ਅਸੀਂ ਫੇਰ ਗਏ, ਫਿਰ ਸਾਨੂੰ ਕਹਿੰਦੇ ਕਿ ਤੁਹਾਡੀ ਗਲੀ ਦੇ ਸੀਵਰੇਜ ਨਹੀਂ ਹੈਗੇ, ਇਹ ਮੋਰੇ ਜੰਜ ਘਰ ਦੇ ਮੋਰੇ ਜਿਹੜੀ ਗਲੀ ਹੈਗੀ ਆ ਨਾ, ਉਸ ਗਲੀ ਦੇ ਸੀਵਰੇਜ ਆ, ਤੁਸੀਂ ਉੱਥੇ ਪੈ ਲੈਣ ਦਿਓ, ਤੁਹਾਡੇ ਸੀਵਰੇਜ ਅਸੀਂ ਬਾਅਦ ਚੋਂ ਪਾਵਾਂਗੇ। ਅਸੀਂ ਫੇਰ ਭਾਜੀ ਕੋਲ ਗਏ, ਬਲਕਾਰ ਸਿੰਘ ਕੋਲ, ਉਹਨਾਂ ਨੇ ਸਾਨੂੰ ਫੇਰ ਇਹੀ ਗੱਲ ਕਹੀ, ਕਹਿੰਦੇ ਉਹ ਤੁਹਾਡੇ ਸੀਵਰੇਜ ਆ, ਮੈਂ ਅੱਜ ਹੀ ਉਹਨਾਂ ਨੂੰ ਫੋਨ ਕਰਕੇ ਕਹਿਣਾ ਕਿ ਉਹ ਚੁਕਵਾ ਕੇ ਤੁਹਾਡੇ ਵੱਲ ਰਖਵਾਉਣਗੇ। ਠੀਕ ਹੈ, ਉਸ ਤੋਂ ਬਾਅਦ ਫੇਰ ਇਹਨਾਂ ਨੇ ਕੁਝ ਨਹੀਂ ਕੀਤਾ। ਫੇਰ ਇਹਨਾਂ ਨੇ ਇੱਕ ਪੰਚਾਇਤ ਬੁਲਾਈ ਇੱਥੇ ਜੰਜ ਘਰ ਜੰਜ ਘਰ ਚ।
ਮੈਡਮ, ਮੇਰਾ ਇੱਕ ਸਵਾਲ ਆ ਕਿ 5-6 ਦਿਨਾਂ ਤੋਂ ਪੰਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਵਾ ਹੜ੍ਹ ਆ ਚੁੱਕਾ ਵਾ, ਉਹਦੇ ਕਰਕੇ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਪਾਣੀ ਆ ਚੁੱਕਾ। ਇਹ ਤਾਂ ਚਲੋ ਇੱਕ ਸੀਵਰੇਜ ਆ, ਇਹ ਵੀ ਮੀਂਹ ਦੇ ਕਰਕੇ ਜਿਹੜਾ ਧੱਸ ਗਿਆ ਵਾ।
ਇਹ ਕੀ ਇਦਾਂ ਦਾ ਕਾਰਨ ਰਿਹਾ ਕਿ ਤੁਹਾਡਾ ਜਿਹੜਾ ਸਰਪੰਚ ਨਾਲ ਜਿਹੜਾ ਇਦਾਂ ਦਾ ਵਿਵਾਦ ਹੋ ਗਿਆ ਤੁਹਾਡਾ?
ਵਿਵਾਦ ਸਰ ਇਹ ਹੈਗਾ ਆ ਕਿ ਉਹ ਚਾਹੁੰਦੇ ਆ ਕਿ ਜਿਹੜਾ ਜੰਜ ਘਰ ਵਾਲੀ ਗਲੀ 'ਚ ਪਹਿਲਾਂ ਸੀਵਰੇਜ ਅਸੀਂ ਪਾ ਦਈਏ, ਜੇ ਪੈਸੇ ਬਚੂਗੇ, ਕੁਝ ਬਚੂਗਾ ਤੇ ਕੁਝ ਕਰਾਵਾਂਗੇ, ਐਨੀਵੇ ਨਹੀਂ ਕਰਾਵਾਂਗੇ।
ਨਹੀਂ ਇੱਥੇ ਕਿਉਂ ਨਹੀਂ ਪਾਇਆ ਜਾ ਰਿਹਾ ਸੀਵਰੇਜ
ਉਹ ਉਹਨਾਂ ਦਾ ਪਹਿਲੀ ਵਰਡਿੰਗ ਪਹਿਲਾਂ ਅੱਜ ਤੋਂ 6-7 ਸਾਲ ਪਹਿਲਾਂ ਵੀ ਕੰਮ ਸ਼ੁਰੂ ਹੋਇਆ ਸੀ।
ਤੁਸੀਂ ਇਹਦੇ ਬਾਰੇ ਸਾਬਕਾ ਜਿਹੜੇ ਐਮਐਲਏ ਆਪਣੇ ਬਲਕਾਰ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਸੀ ਮਹੱਲਾ ਨਿਵਾਸੀਆਂ ਨਾਲ
ਹਾਂਜੀ ਅਸੀਂ ਬਹੁਤ ਗੇੜੇ ਮਾਰੇ ਹੋਏ ਆ, ਅਸੀਂ ਸਾਰਾ ਮਹੱਲਾ ਇਕੱਠਾ ਹੋ ਹੋ ਕੇ ਅਸੀਂ ਬਹੁਤ ਵਾਰੀ ਉਹਨਾਂ ਕੋਲ ਜਾ ਕੇ ਆਏ ਹੋਏ ਆ।
ਸਾਰੇ ਮਹੱਲੇ ਵਾਲੇ ਗਏ ਆ ਅਸੀਂ ਸਾਰੇ ਜਾਣੇ ਗਏ ਆ।
ਅੱਛਾ
ਜਿਹੜੀ ਜੰਜ ਘਰ ਦੇ ਕੋਲ ਜਗ੍ਹਾ ਹੈਗੀ ਆ, ਕੀ ਉਹ ਸਰ ਜਗ੍ਹਾ ਹੈਗੀ ਆ ਜਿਹੜੀ ਕਿਸੇ ਦੀ ਇੱਕ ਸ-
ਹਾਂਜੀ,
ਕਿਸੇ ਦੀ ਹੈ ਕਿ ਜੇ
ਸਰ ਮੈਨੂੰ ਇਹ ਨਹੀਂ, ਉਹ ਵੈਸੇ ਹੈ ਉਹ ਕਬਜ਼ੇ ਵਾਲੀ ਹੋਈ ਆ, ਬਾਕੀ ਮੈਨੂੰ ਪਤਾ ਨਹੀਂ ਉਹ ਕਿਹਦੀ ਆ।
ਸਰਕਾਰੀ ਜਗ੍ਹਾ ਆ? ਉਹ ਸੈਂਟਰ ਗਵਰਨਮੈਂਟ ਦੀ ਜ਼ਮੀਨ ਆ ਉਹ।
ਮੈਨੂੰ ਸਰ ਇਹ ਨਹੀਂ ਪਤਾ ਹੈਗਾ ਮੇਰੀ knowledge 'ਚ ਇਹ ਚੀਜ਼ ਨਹੀਂ ਹੈਗਾ।
ਨਹੀਂ ਇਹ ਜਿਹੜੀ ਕਲੋਨੀ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦੀ ਹੈ ਜੀ?
ਇਹ ਸਰ ਜਿਹੜੀ ਅਸੀਂ ਆ, ਅਸੀਂ ਤਾਂ ਲਈ ਆ ਜਿਹੜੀ ਮਤਲਬ ਜਿਹੜੇ ਡੀਲਰ ਹੁੰਦੇ ਉਹਨਾਂ ਕੋਲੋਂ, ਸਾਡੀਆਂ ਰਜਿਸਟਰੀਆਂ ਹੈਗੀਆਂ ਆ, ਬਾਕੀ ਜਿਹੜੀ ਦੂਸਰੇ ਆ ਉਹ ਸਾਨੂੰ ਨਹੀਂ ਪਤਾ ਹੈਗਾ ਕਿਉਂਕਿ ਅ- ਸਾਨੂੰ ਕਿਸੇ ਦੀ ਰਜਿਸਟਰੀਆਂ ਬਾਰੇ ਕੁਝ ਨਹੀਂ ਪਤਾ, ਉਹ ਸਾਨੂੰ ਕਿਹੜਾ ਅਗਲਾ ਦਿਖਾ ਕੇ ਜਾਂਦਾ ਆ
ਠੀਕ ਹੈ। ਨਹੀਂ ਹੁਣ ਤੁਹਾਡੇ ਖਿਲਾਫ ਜਿਹੜੀ ਕੰਪਲੇਂਟ ਲਿਖਾਈ ਹੈ ਮਕਸੂਦਾ ਥਾਣੇ 'ਚ, ਕੀ ਲਿਖਾਇਆ ਕੀ ਗਿਆ ਉੱਥੇ?
ਸਰ ਉਹਨਾਂ ਨੇ ਇਹ ਲਿਖਾਇਆ ਆ ਕਿ ਮੇਰੇ ਨਾਲ ਆ ਕੇ ਬਦਤਮੀਜ਼ੀ ਕੀਤੀ ਇਹਨਾਂ ਨੇ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਕਿ ਜੋ ਕਰਦੇ ਪਏ ਆ ਇਹ ਬੰਦ ਕਰਨ। ਜਿਹੜੇ ਸਾਡੇ ਪੈਸੇ, ਸਾਡੀ ਗਲੀ ਦੇ ਸੀਵਰੇਜ ਦੇ ਪੈਸੇ, ਸਾਡੀ ਇਸ ਰੋਡ ਦੇ ਪੈਸੇ ਆਏ ਆ, ਉਹ ਸਾਡੇ ਕੰਮ 'ਚ ਹੀ ਲਾਏ ਜਾਣ। ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਏ ਆ, ਠੀਕ ਹੈ, ਇਹ ਸਾਡੇ ਕੰਮ ਨਹੀਂ ਕਰਾ ਰਹੇ। ਸਾਨੂੰ ਨਹੀਂ ਪਤਾ ਇਹ ਕੀ ਵਜ੍ਹਾ ਹੈਗੀ ਆ ਕੀ ਨਹੀਂ ਹੈਗੀ।
ਮੇਰਾ ਇੱਕ ਸਵਾਲ, ਉਹਨਾਂ ਦਾ ਕਹਿਣਾ ਕਿ ਬਿਲਕੁਲ ਜਿਹੜਾ ਇੱਕ ਸਾਹਮਣੇ ਘਰ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੀਤੀ ਸੀ ਕਿ ਜਿਹੜਾ ਵਾ ਦੋ ਟਰਾਲੀਆਂ ਜਾਂ ਮੈਂ ਸੁੱਟ ਦਿੰਦਾ, ਅ, ਸਟਵਾ ਦਿੰਦਾ ਵਾਂ, ਹੋਰ ਵੀ ਜਿਹੜਾ ਇੱਥੇ ਜਿਹੜਾ ਮਲਬਾ ਸਟਵਾ ਦਿੰਦਾ ਵਾਂ।
ਸਰ ਉਹ ਤਾਂ ਇੱਥੇ ਪੈ ਜਾਣਗੇ ਟਰਾਲੀ ਉਹ ਤਾਂ ਕੋਈ ਗੱਲ ਨਹੀਂ ਹੈ।
ਸਰ ਤਿੰਨ ਦਿਨ ਹੋ ਗਏ ਤਿੰਨ ਦਿਨਾਂ ਦਾ ਸਟਾਇਆ ਤਾਂ ਹੈ ਨਹੀਂ
ਸਾਡੀ ਗਲੀ ਜਿਹੜੀ ਹੈਗੀ ਲੋਕੀ ਇਹ ਪਲਾਟ 'ਚ ਪਾਣੀ ਸੁੱਟਦੇ ਲੋਕੀ ਗਾਲਾਂ ਕੱਢਦੇ ਆ। ਜਿਨ੍ਹਾਂ ਦਾ ਪਲਾਟ ਪਿਆ ਹੈ।
ਅੱਛਾ ਜੀ ਅੱਗੇ ਵੀ ਦੇਖ ਲਓ
ਅੱਗੇ ਚਲੋ ਭਾਜੀ ਸਾਡੇ ਅੱਗੇ ਚਲੋ
ਜਿਨ੍ਹਾਂ ਦੇ ਪਲਾਟ ਪਏ ਨਾ ਸਰ ਉਹ ਗਾਲਾਂ ਕੱਢਦੇ ਸਾਨੂੰ ਪਾਣੀ ਨਾ ਸੁੱਟਿਆ ਕਰੋ।
ਅੱਗੇ ਆ ਜਾਓ ਦੱਸ ਜੀ
ਅੱਗੇ ਆ ਕੇ ਦੇਖੋ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪੰਜਾਬ ਰੋਡ ਦੇ ਮਾਧਿਅਮ ਰਾਹੀਂ ਤੇ ਮੁਹੱਲਾ ਨਿਵਾਸੀ ਜਿਹੜੇ ਇਕੱਠੇ ਹੋਏ ਨੇ ਤੇ ਸੜਕ ਦਾ ਵੀ ਹਾਲ ਤੁਹਾਨੂੰ ਦਿਖਾਉਂਦੇ ਆ।
ਟਾਈਮ ਜਿਹੜਾ ਹੋ ਚੁੱਕਾ
ਇਹ ਕਹਿੰਦੇ ਆ ਕਿ ਕੋਟਲਾ ਸ਼ਮਸ਼ਾਨ ਘਾਟ ਜਿਹੜਾ ਹੈਗਾ ਆ, ਉਹਨੂੰ ਰੋਡ ਜਾਂਦੀ ਆ ਔਰ ਰੋਡ ਦਾ ਲੋਕੀ ਕਹਿੰਦੇ ਨਾ ਸਰਪੰਚ ਜਿਹੜਾ ਹੁੰਦਾ ਆ ਕਿ ਇੱਕ ਸ਼ਮਸ਼ਾਨ ਘਾਟ ਆ ਜਿੰਨੇ ਹਰੇਕ ਨੇ ਉੱਥੇ ਜਾਣਾ ਹੁੰਦਾ ਆ, ਠੀਕ ਆ, ਆਖਰੀ ਘਰ ਉਹੀ ਆ। ਤੇ ਇਸ ਰੋਡ ਦੇ ਹਾਲਾਤ ਦੇਖੋਗੇ ਤੇ ਬਹੁਤ ਮਾੜੇ ਨੇ। ਤੇ ਅੱਜ ਤੱਕਰ ਕਈਆਂ ਪੰਚਾਇਤਾਂ ਆਈਆਂ ਤੇ ਕਈ ਪੰਚਾਇਤਾਂ ਚਲ ਗਈਆਂ ਤੇ ਇਹ ਰੋਡ ਦੀ ਸੁਣਵਾਈ ਨਹੀਂ ਹੋਈ ਕਦੀ ਵੀ।
ਕਰਵਾਇਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ
ਆਹ ਦੇਖੋ ਇੱਥੇ ਖੱਡਾ ਪਿਆ ਹੋਇਆ।
ਤੇ ਲਾਗੇ ਤੁਸੀਂ ਦੇਖਦੇ ਹੋ 5-5 ਫੁੱਟ ਮੈਨਿੰਗ ਹੋਈ ਆ ਕਿ ਮੈਨਿੰਗ ਵਿਭਾਗ ਵੀ ਉਸ ਲਈ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਸੀ ਕਿ ਇੰਨੀ ਇੰਨੀ ਮੈਨਿੰਗ ਜਦੋਂ ਹੋਈ ਆ। ਤੇ ਸੂਤਰਾਂ ਦੇ ਹਵਾਲੇ ਤੇ ਇਹ ਵੀ ਦੱਸਿਆ ਜਾਂਦਾ ਹੈ ਇਹ ਜਿਹੜੇ ਖੇਤ ਹੈਗੇ ਨੇ ਇਹ ਪਹਿਲੇ ਸਾਬਕਾ ਸਰਪੰਚ ਦੇ ਨੇ, ਸਰਪੰਚ ਦੇ ਰਿਸ਼ਤੇਦਾਰਾਂ ਦੇ ਨੇ।
ਚੁੱਕੀਆਂ ਹੋਈਆਂ ਵਾ ਸੋ ਕੁਦਰਤ ਦਾ ਵੀ ਜਿਹੜਾ ਕਹਿਰ ਆ ਜਿਹੜਾ ਇਹ ਇਹ ਜਿਹੜੀ ਹਫਤੇ ਤੋਂ ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਵਾ ਕੁਦਰਤ ਦਾ ਕਹਿਰ ਆ ਉਹਦੇ ਕਾਰਨ ਵੀ ਜਿਹੜੀਆਂ ਸੜਕਾਂ ਸੁੜਕਾਂ ਜਾਂ ਉਹ ਹੜ੍ਹ ਵੀ ਆ ਚੁੱਕੇ ਆ ਪਰ ਇਸ ਪਿੰਡ ਦੇ ਵਿੱਚ ਜਿਹੜੇ ਅਹ ਤੁਸੀਂ ਦੇਖ ਸਕਦੇ ਹੋ ਸੀਵਰੇਜ ਆ ਉਹ ਵੀ ਧੱਸ ਚੁੱਕੇ ਆ ਔਰ ਜਦੋਂ ਮੁਹੱਲਾ ਨਿਵਾਸੀਆਂ ਵੱਲੋਂ ਜਿਹੜਾ ਸਰਪੰਚ ਸਾਹਿਬ ਨਾਲ ਗੱਲਬਾਤ ਵਾ ਇਹਦੇ ਬਾਰੇ ਤੁਸੀਂ ਹੋਰ ਕਿਸੇ ਅਧਿਕਾਰੀ ਅ, ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ?
ਸਰ ਤਿੰਨ ਦਿਨ ਚਾਰ ਦਿਨ ਪਹਿਲਾਂ ਮੈਂ ਬੀਡੀ ਬੀਡੀਪੀਓ ਸਰ ਹੈ ਉਹਨਾਂ ਨੂੰ ਫੋਨ ਕੀਤਾ ਸੀਗਾ ਤੇ ਉਹਨਾਂ ਨੇ ਮੇਰਾ ਫੋਨ ਚੁੱਕਿਆ ਮੇਰੇ ਨਾਲ ਗੱਲ ਕੀਤੀ ਮੈਂ ਸਰ ਨੂੰ ਕਿਹਾ ਕਿ ਸਰ ਇੱਦਾਂ ਦਾ ਕਰਕੇ ਸਾਨੂੰ ਪ੍ਰੋਬਲਮ ਹੈ ਕੋਟਲੇ ਤੋਂ ਬੋਲਦੇ ਆ ਵੀ ਨਾ ਤਾਂ ਸਾਡੀ ਗਲੀ 'ਚ ਸੀਵਰੇਜ ਪਏ ਆ ਤੇ ਨਾ ਹੀ ਲਾਲੇ ਸਾਡੀ ਜਿਹੜੀ ਬਾਹਰਲੀ ਰੋਡ ਖਰਾਬ ਹੈ। ਰੀਸੈਂਟਲੀ ਉਹਨਾਂ ਨੇ ਨਾਲ ਹੀ ਉਹਨਾਂ ਦੇ ਕੋਲ ਬੈਠੇ ਹੋਏ ਸੀਗੇ ਜੇਈ ਸਾਹਿਬ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਗਲੀ ਦੇ ਤਾਂ ਸੀਵਰੇਜ ਦੇ ਪੈਸੇ ਗਏ ਹੋਏ ਆ ਕਿ ਤੁਸੀਂ ਉੱਥੇ ਗ- ਸੀਵਰੇਜ ਕਿਉਂ ਨਹੀਂ ਪਏ ਪਤਾ ਕਰੋ। ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਨਾਲ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਮੈਡਮ ਸਰ ਮੈਨੂੰ ਉਹ ਚੀਜ਼ ਦਾ ਹੁਣ ਸਾਨੂੰ ਨਹੀਂ ਨਾ ਇਹ ਚੀਜ਼ ਦਾ ਪਤਾ
ਉਹ ਪੈਸੇ ਕਿੱਥੇ ਕੁ ਜਾ ਚੁੱਕੇ ਆ ਜੀ?
ਇਹ ਤਾਂ ਉਹਨਾਂ ਨੂੰ ਪੁੱਛਣਾ
ਇਹ ਤਾਂ ਸਰਪੰਚ ਦੱਸ ਸਕਦਾ
ਪੈਸੇ ਆਏ ਹੋਏ ਆ।
ਉਹਨਾਂ ਨੂੰ ਪੁੱਛਣਾ ਚਾਹੀਦਾ
ਆ
ਨਹੀਂ ਤੁਸੀਂ ਇਹ
ਆ
ਤੁਹਾਡੇ ਕੋਲ ਪ੍ਰੂਫ ਹੈਗਾ
ਪ੍ਰਸ਼ਾਸਨ ਨੂੰ ਨਹੀਂ ਕਿਹਾ ਕਿ ਤੁਹਾਡੇ ਕੋਈ ਪ੍ਰੂਫ
ਹਾਂਜੀ ਹਾਂਜੀ
ਉਹਦਾ ਜਿਹੜੇ ਪੈਸੇ
ਹੈਗਾ
ਮੇਰੇ ਕੋਲ
ਆਏ ਨੇ?
ਪੈਸੇ
ਹੈਗਾ ਦੇਖੋ
ਜਿਹੜੇ ਪੈਸੇ ਤੁਹਾਡੇ ਕੋਲ ਪ੍ਰੂਫ ਹੈਗਾ
ਆਏ ਹੋਏ ਆ ਪਰ ਪਵਾਉਂਦਾ ਕੋਈ ਵੀ ਨਹੀਂ ਪਿਆ।
ਹਾਂਜੀ ਮੈਂ ਦੇਖੋ ਮੇਰੇ ਕੋਲ ਪ੍ਰੂਫ ਹੈਗਾ ਆ। ਇੱਕ ਮਿੰਟ
ਸਿਵਲ ਸਾਡੇ ਗਲੀ ਦੇ
ਵਾਈਟਨੈਸ ਕਰ ਲਿਓ ਜਰਾ।
ਇੱਕ ਮਿੰਟ।
ਉਹ ਸਰ ਆਪ ਹੀ ਬੋਲ ਕੇ ਗਿਆ ਗਲੀ 'ਚ ਸਾਡੇ ਕੋਲ ਪੈਸੇ ਆਏ ਹੋਏ ਸੀਵਰੇਜ ਪਵਾ ਦੇਣੇ ਕਹਿੰਦੇ
ਪਵਾ
ਕੌਣ ਕਹਿ ਰਿਹਾ ਜੀ
ਸਾਨੂੰ ਤਾਂ ਕਹਿੰਦਾ ਮੰਗਲਵਾਰ ਸੜਦੇ ਵੀਰਵਾਰ ਸੜਦੇ
ਬੁੱਜੀ ਬੁੱਜੀ ਜਿਹੜਾ ਹੈ ਕੀ ਨਾ ਹੈ ਸਰਪੰਚ ਜਿਹੜਾ।
ਆ ਦੇਖੋ। ਆ ਦੇਖੋ ਆ ਬੈਲੈਂਸ ਇਹਨਾਂ ਦੇ ਅਕਾਊਂਟ ਦੇ ਵਿੱਚ 36000 36 ਲੱਖ।
ਦੇਖੋ ਕਿੰਨਾ ਵੀ ਜੋ ਹੀ ਹੈ।
ਇਹ ਕਿਹਦੇ ਅਕਾਊਂਟ 'ਚ ਹੈ ਜੀ?
ਇਹ ਸਰ ਕੋਟਲਾ ਜਿਹੜਾ ਆਪਣਾ ਆ ਦੇਖੋ।
ਇਹ ਕਿਹਦੇ ਇਹ ਕਿਹਦੇ ਅਕਾਊਂਟ 'ਚ ਹੈ ਜੀ ਇਹ ਬੈਲੈਂਸ?
ਇਹ ਤੁਸੀਂ ਦੇਖੋ ਹੁਣ ਸਾਨੂੰ ਤੇ ਇੰਨੀ ਨੌਲੇਜ ਨਹੀਂ ਹੈਗੀ
ਇਹਦੇ ਗ੍ਰ- ਅਹ ਗ੍ਰਾਮ ਪੰਚਾਇਤ ਦੇ ਅਕਾਊਂਟ ਦੇ ਵਿੱਚ ਹੈ ਜੀ ਕੋਟਲਾ ਦੇ ਵਿੱਚ।
ਕੋਟਲਾ ਹਾਂਜੀ ਗ੍ਰਾਮ ਪੰਚਾਇਤ ਕੋਟਲਾ।
ਹਾਂਜੀ।
ਸਰਪੰਚ ਦੇ ਅਕਾਊਂਟ ਦੇ ਵਿੱਚ
ਤੇ ਤੁਸੀਂ ਸਰਪੰਚ ਸਾਹਿਬ ਨੂੰ ਇਹ ਦਿਖਾਇਆ ਨਹੀਂ ਕੀ ਹਾਂਜੀ
ਨਹੀਂ ਸਰ ਮੈਂ ਨਹੀਂ ਦਿਖਾਇਆ ਹੈਗਾ ਕਿਉਂਕਿ ਜਦੋਂ ਉਹਨੇ ਸਾਡੀ ਕੰਪਲੇਂਟ ਹੀ ਕਰਤੀ ਹੈਗੀ ਆ ਤੇ ਹੁਣ ਇੱਥੋਂ ਅਸੀਂ ਜਾਂਦੇ ਆ ਸਾਨੂੰ
ਸਾਡੀ ਉਹ ਸੁਣਦਾ ਹੀ ਨਹੀਂ ਪਿਆ।
ਸੁਣਦਾ ਹੀ ਸਾਡੀ ਗੱਲ ਨਹੀਂ ਸੁਣਦਾ
ਆ ਆ
ਸਾਡੀ ਸੁਣਵਾਈ ਹੈ ਨਹੀਂ
ਸਾਡੀ ਗੱਲ ਨਹੀਂ ਸੁਣਦਾ ਹੈਗਾ
ਕਾਹਦਾ ਕਿਹੜੇ ਕਿਹੜੇ ਹੈਗੇ ਪੈਸੇ ਦੇਖਿਓ ਮਾੜੇ ਪੜ੍ਹ ਕੇ
ਉਹ ਸਾਨੂੰ ਸੁਣਦਾ ਹੀ ਨਹੀਂ ਪਿਆ
ਲੇਡੀਜ਼ ਨਾਲ ਬਹੁਤ
ਦੱਸਿਓ।
ਗਰੀਬ ਬੰਦੇ ਆ ਜੀ
ਗਲਤ ਬੋਲਦਾ ਨਹੀਂ ਲੇਡੀਜ਼ ਨਾਲ
ਉਹ ਗਲਤ ਬੋਲਦਾ ਸਾਡੇ ਨਾਲ ਉਧਰ ਇੰਨਾ ਬਦਤਮੀਜ਼ ਨਾਲ ਬੋਲਿਆ।
ਆ ਸਰ ਪੈਸੇ ਹੈਗੇ ਆ ਆ ਤੁਸੀਂ ਦੇਖ ਲਓ ਮਾੜਾ ਜਿਹਾ
ਪਰ ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਕਿ ਮੇਰੀ ਮਿਸਿੰਗ ਨਾਲ ਗਲਤ ਬੋਲੇ ਨੇ।
ਹਾਂਜੀ
ਨਹੀਂ ਨਹੀਂ ਐਸਾ ਹੀ ਕੋਈ ਗੱਲ ਨਹੀਂ
ਆ ਪੜ੍ਹ ਕੇ ਦੱਸਿਓ ਕਿਹੜੇ ਕਿਹੜੇ ਪੈਸੇ ਆਏ ਹੋਏ ਆ।
ਕਿਹੜੇ ਕਿਹੜੇ ਪੈਸੇ ਆਏ ਜੀ
ਇੱਕ ਤਾਂ ਹੈਗੇ ਜੀ ਵਾਟਰ ਸਪਲਾਈ ਦੇ ਪੈਸੇ ਆ
ਹਾਂਜੀ।
ਅੱਛਾ ਜੀ
ਪੀਵੀਐਸ ਪਾਈਪਾਂ ਦੇ ਪੈਸੇ ਆ
ਹਾਂਜੀ
ਅੱਛਾ ਜੀ।
ਤੇ ਬੋਰਵੈਲ ਦੇ ਪੈਸੇ ਆ।
ਅੱਛਾ ਜੀ।
ਇਹ ਬੋਰ ਕਿੱਥੇ ਲੱਗਣਾ ਸੀ?
ਤੇ
ਤੁਹਾਡੇ ਪਿੰਡ ਤੇ ਟੈਂਕੀ ਲੱਗੀ
ਬੋਰ ਕਿੱਥੇ ਲੱਗਣਾ
ਨਹੀਂ ਜੀ ਸਾਡੇ ਪਿੰਡ ਤਾਂ ਟੈਂਕੀ ਲੱਗੀ ਹੋਈ ਆ ਸਾਡੇ ਪਾਣੀ
ਹੋਈ ਬੜੀ ਸੋਹਣੀ ਜੀ।
ਪਤਾ ਨਹੀਂ ਕਿੱਥੇ ਲੱਗਣਾ ਪਿਆ
ਆ ਰਿਹਾ ਆ ਸਾਨੂੰ ਨਹੀਂ ਪਤਾ
ਤੇ ਬੋਰ ਕਿੱਥੇ ਲਾਣਾ ਸੀ ਪੰਚਾਇਤ ਨੇ?
ਲਾਣਾ ਜੀ
ਨਹੀਂ ਸਾਨੂੰ ਨਹੀਂ ਪਤਾ ਜੀ ਇਸ ਚੀਜ਼ ਦਾ ਨਹੀਂ ਸਾਨੂੰ ਨਹੀਂ ਪਤਾ।
ਹਾਂਜੀ। ਕਦੀ ਤੁਹਾਡੀ ਪਿੰਡ ਦੀ ਨਗ- ਪੰਚਾਇਤ ਦੀ ਖਬਰ ਲੱਗੀ ਆ ਕਿ ਤੁਹਾਡੇ ਇੱਥੇ ਪਾਣੀ ਦੀ ਕੋਈ ਸਮੱਸਿਆ ਹੈਗੀ ਆ?
ਕਿਉਂਕਿ ਨਾ ਹੀ ਅਸੀਂ ਕੋਈ ਨਹੀਂ ਜੀ ਨਹੀਂ ਬਿਲਕੁਲ ਨਹੀਂ ਨਹੀਂ
ਨਹੀਂ ਨਹੀਂ ਕੋਈ ਨਹੀਂ ਲੱਗੀ ਹੈਗੀ
ਬਿਲਕੁਲ ਲੱਗੀ ਨਹੀਂ।
ਸਾਡੇ ਘਰ ਪਾਣੀ ਸਭ ਦੇ ਆਰਾਮ ਨਾਲ ਆ ਰਿਹਾ ਕੋਈ ਸਾਨੂੰ ਦਿੱਕਤ ਨਹੀਂ ਪਾਣੀ
ਕੋਈ ਨਹੀਂ ਲੱਗੀ ਹੈਗੀ ਸਾਡੇ ਪਾਣੀ ਸਾਫ ਨੂੰ ਆਉਂਦਾ ਪਾਣੀ।
ਤੇ ਇਹਦਾ ਮਤਲਬ ਇਹ ਲੱਗਦਾ ਜਿਹੜਾ ਬੋਰ ਦੇ ਜਿਹੜੇ ਪੈਸੇ ਇਹਨਾਂ ਨੇ ਕਢਾਏ ਹੋਏ ਨੇ ਜਾਂ ਪੈਪ ਪਾਏ ਹੋਏ ਨੇ ਜੋ ਵੀ ਇਹਨਾਂ ਨੇ ਕੀਤਾ ਆ।
ਦੀ ਸਭ ਪਾਈਪਾਂ ਪਈਆਂ ਹੋਈਆਂ ਸਭ ਕੁਝ ਇਹ ਲਾਡੀ ਦੇ ਲਾਡੀ ਭਾਜੀ ਦੇ ਹੁੰਦੇ ਹੋਏ ਸਾਰਾ ਕੰਮ ਹੋਇਆ ਹੋਇਆ ਪਹਿਲਾਂ ਹੀ ਇਹ।
ਅੱਛਾ ਜੀ।
ਲਾਡੀ ਭਾਈ ਨੇ ਉਹ ਟੈਂਕੀ ਰਖਵਾਈ ਸੀ ਮੋਟਰ ਲਗਵਾਈ ਸੀ ਸਾਰੇ ਮਤਲਬ ਕਰਵਾਇਆ ਹੋਇਆ
ਇਹ ਲਾਡੀ ਲਾਡੀ ਜੀ ਕੌਣ ਆ ਜੀ ਲਾਡੀ
ਸੌ ਸਾਹਿਬ ਦਾ ਸਰਪੰਚ ਉਹਨਾਂ ਨੇ ਹੋਏ ਸੀ ਉਹਨਾਂ ਨੇ
ਤੇ ਇਹ ਕਿਹੜੇ ਮਹੀਨੇ ਦੇ ਪੈਸੇ ਕੱਢੇ ਹੋਏ ਇਹਦੇ ਵੀ ਦੱਸ ਸਕਦੇ ਹੋ ਤੁਸੀਂ?
ਇਹ ਮੈਨੂੰ ਇੱਕ ਮਿੰਟ, ਇਹ ਮੇਰੇ
ਸਾਬਕਾ ਸਰਪੰਚ ਕਿਹੜੇ ਜੀ
ਭਾਈ ਸਾਹਿਬ ਖੜੇ ਇਹਨਾਂ ਦੇ ਬ੍ਰਦਰ ਸੀਗੇ ਮਾਤਾ ਸੀ।
ਐਸੇ ਮਹੀਨੇ ਦੇ ਹੀ ਆ ਜੀ। ਇਹ ਇਹਨਾਂ ਨੇ 2 ਮਈ ਨੂੰ ਕਢਾਏ ਆ।
ਇਹਨਾਂ ਨੇ ਕਰਵਾਇਆ ਸਾਰਾ ਕੰਮ ਪਹਿਲਾਂ।
2 ਮਈ ਤੋਂ 8 ਅਗਸਤ 6 ਮਹੀਨੇ ਹੋ ਚੁੱਕੇ
ਸੋ ਸਾਬਕਾ ਸਰਪੰਚ ਸੀ ਉਹਨਾਂ ਨਾਲ ਗੱਲ
ਹਾਂਜੀ 12 ਅਗਸਤ ਹਾਂਜੀ।
ਜੀ ਪੈਸੇ ਕਢਾਏ ਨੂੰ 4 ਲੱਖ ਰੁਪਏ ਨੂੰ। ਤੇ ਹਜੇ ਤੱਕ 1 ਰੁਪਈਏ ਦਾ ਕੰਮ ਨਹੀਂ ਹੋਇਆ ਨਾ ਕਿਤੇ ਸਮਰਸੀਬਲ ਲੱਗਾ ਗਿਆ।
ਨਹੀਂ ਜੀ ਨਹੀਂ 1 ਰੁਪਏ ਦਾ ਕੁਛ ਵੀ ਨਹੀਂ ਕੁਛ ਵੀ ਨਹੀਂ ਜਦੋਂ ਜਾਓ ਇਹੀ ਕਹਿ ਦਿੰਦੇ ਪੈਸੇ ਹੈ ਨਹੀਂ ਪੈਸੇ ਹੈ ਨਹੀਂ ਪੈਸੇ ਹੈ ਨਹੀਂ ਬਸ।
ਸਰ ਅਸੀਂ ਤਾਂ 2-3 ਸਾਲ ਤੋਂ ਮਤਲਬ ਬਲਕਾਰ ਉਹਨਾਂ ਨੇ ਮਤਲਬ ਗੱਲਬਾਤ ਉਹਨਾਂ ਨੇ ਕਿਹਾ ਕਿ ਪਾਸ ਹੋਇਆ ਫਿਰ ਉਸ ਦੇ ਬਾਵਜੂਦ ਵੀ ਮਤਲਬ ਕੁਝ ਵੀ ਨਹੀਂ 1 ਰੁਪਿਆ ਨਹੀਂ ਲਾਏ ਉਹਨਾਂ ਨੇ ਮਤਲਬ ਹੈਗਾ ਬੁਰਾ ਹਾਲ ਹੋ ਗਿਆ ਜਿੱਧਰ ਬੰਦੇ
ਨਹੀਂ ਉਹਨਾਂ ਵੱਲੋਂ ਦਿਖਾਇਆ ਜਾ ਰਿਹਾ ਸੀ ਕਿ ਗ੍ਰਾਮ ਜਿਹੜੀ ਪੰਚਾਇਤ ਜਿਹੜੀ ਆ ਆ ਗਰਾਂਡਾਂ ਜਿਹੜੀਆਂ ਆਈਆਂ ਹੋਈਆਂ ਵਾ ਉਹ ਕਿੱਥੇ ਗਈਆਂ ਗਰਾਂਡਾਂ ਜਿਹੜੀਆਂ?
ਹਾਂਜੀ ਉਹ ਤੇ ਉਹਨਾਂ ਨੂੰ ਪਤਾ ਜੀ ਹੁਣ ਜਿਹੜੇ ਹੈਗੇ ਆ, ਪਹਿਲੇ ਤਾਂ ਚਲੋ ਪੈਸੇ ਘੱਟ ਆਏ ਸੀਗੇ
ਨਹੀਂ ਤੁਸੀਂ ਕਦੀ ਸਰਪੰਚ ਸਰ- ਅਹ ਜਿਹੜੇ ਉਹਨਾਂ ਜਿਹੜੇ ਮਿਸੀ ਉਹਨਾਂ ਦੇ ਉਹਦੇ ਹਸਬੰਡ ਨਾਲ ਗੱਲ ਨਹੀਂ ਕੀਤੀ ਕਿ ਇਹ ਕਿੱਥੇ ਹੈ ਜੀ?
ਇਹ ਸਾਰੇ ਜਾਂਦੇ ਸਾਰੇ।